ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਖੁੱਲੀ ਮੋਹਰੀ ਦਾ ਪਲਾਜ਼ੋ, ਮਤਲਬ ਕਿ 18-19 ਇੰਚ ਦੀ ਮੋਹਰੀ ਦਾ ਪਲਾਜ਼ੋ ਲੈ ਕੇ ਆਈ ਹਾਂ। ਉਹ ਆਪਾਂ ਕਿਵੇਂ ਕਟਿੰਗ ਕਰਨੀ ਹੈ ਜੀ, ਉਹਦੇ ਲਈ ਮੈਂਨੇ ਚਾਰ ਪੱਲੇ ਵਿਛਾ ਲਏ। ਇਹ ਦੇਖੋ, ਚਾਰ ਫੋਲਡ ਨੇ ਇਸ ਤਰ੍ਹਾਂ, ਹਨਾ, ਚਾਰ ਫੋਲਡ ਦੇ। ਤੇ ਮੈਂਨੇ ਇੱਕ ਜਿਹੜੇ ਪਿਛਲੇ ਵਾਲੇ ਪੱਲੇ ਨੇ, ਉਹ ਥੋੜੇ ਜਿਹੇ ਮੂਹਰਲੇ ਪੱਲਿਆਂ ਨਾਲੋਂ ਵਧਾ ਕੇ ਰੱਖੇ ਹੋਏ ਆ 2 ਇੰਚ। ਤੇ ਹੁਣ ਆਪਾਂ ਮੂਹਰਲੇ ਪੱਲਿਆਂ ਤੋਂ ਆਪਾਂ ਲੰਬਾਈ ਨਾਪਾਂਗੇ ਜੀ। ਜਿਵੇਂ ਮੇਰੀ ਲੰਬਾਈ 36 ਇੰਚ ਤਿਆਰ ਹੈ, ਤਾਂ 4 ਇੰਚ ਐਕਸਟਰਾ ਲੈਤਾ। ਜਿਵੇਂ 2 ਇੰਚ ਆਪਣਾ ਉੱਪਰ ਫੋਲਡ ਨੇਫੇ ਦਾ ਤੇ 2 ਇੰਚ ਆਪਣਾ ਨੀਚੇ ਫੋਲਡ ਦਾ। ਦੇਖੋ, ਪਹਿਲਾਂ ਮੈਂਨੇ ਟੋਟਲ ਲੰਬਾਈ ਤੇ ਨਿਸ਼ਾਨ ਲਗਾ ਕੇ ਆਪਾਂ ਇਹਨੂੰ ਸਟ੍ਰੇਟ ਲਾਈਨ ਲਗਾ ਲਈ ਆ। ਫਿਰ ਹੁਣ ਰੱਖ ਰਹੀ ਹਾਂ ਜੀ ਮੈਂ 2-2 ਇੰਚ ਦਾ ਆਪਣਾ ਫੋਲਡ ਦਾ। ਦੇਖੋ, ਮੈਂਨੇ ਹੁਣ ਇਹ ਆਪਾਂ 2-2 ਇੰਚ ਆਪਾਂ ਫੋਲਡ ਦਾ ਨਿਸ਼ਾਨ ਲਗਾ ਲਿਆ ਜੀ। ਇਹਨੂੰ ਵੀ ਆਪਾਂ ਸਕੇਲ ਦੇ ਨਾਲ ਆਪਾਂ ਮਿਲਾ ਦਾਂਗੇ। ਫਿਰ ਅੱਗੇ ਦੇਖੋ ਜੀ, ਮੈਂ 2-2 ਇੰਚ ਆਪਾਂ ਮੂਹਰਲੇ ਪੱਲਿਆਂ ਤੋਂ ਮੈਜ਼ਰਮੈਂਟ ਲੈਣਾ ਜੀ ਸਾਰਾ। ਜਿਹੜੇ ਪਿਛਲੇ ਪੱਲੇ ਨੇਗੇ ਵਧਾ ਕੇ ਰੱਖੇ ਹੋਏ ਆ, ਉਹਨਾਂ ਤੋਂ ਤੁਸੀਂ ਕੁਛ ਨਹੀਂ ਕਰਨਾ, ਓਨਲੀ ਮੂਹਰਲੇ ਪੱਲਿਆਂ ਤੋਂ ਹੀ, ਹਨਾ। ਤੇ ਮੂਹਰਲੇ ਪੱਲਿਆਂ ਤੋਂ 2-2 ਇੰਚ ਆਪਾਂ ਨੀਚੇ ਨੂੰ ਘਟਾ ਕੇ ਲਵਾਂਗੇ। ਉੱਪਰ ਦਾ, ਉੱਪਰ ਨੇਫੇ ਦਾ ਜਿਹੜੀ ਚੀਜ਼ 'ਚ ਆਪਾਂ ਲਾਸਟਿਕ ਲਗਾਉਣਾ ਜੀ, ਉਸ ਦਾ ਆਪਾਂ ਛੱਡ ਕੇ 2 ਇੰਚ ਨੀਚੇ ਨੂੰ ਲਗਾ ਕੇ ਤੇ ਆਪਾਂ ਨਿਸ਼ਾਨ ਲਗਾ ਲਿਆ ਜੀ ਸਕੇਲ ਨਾਲ। ਹੁਣ ਆਪਾਂ ਲਵਾਂਗੇ ਜੀ ਆਸਨ। ਜਿਵੇਂ ਆਸਨ ਮੇਰਾ 12 ਤਿਆਰ ਹੈ, ਤਾਂ ਜਿਹੜਾ ਆਪਾਂ ਨਿਸ਼ਾਨ ਲਗਾਇਆ ਜੀ 2 ਇੰਚ ਨੀਚੇ, ਤਾਂ ਉੱਥੋਂ 12 ਇੰਚ ਲਵਾਂਗੇ। ਜੇ ਆਪਾਂ ਉੱਥੋਂ ਟੋਟਲ ਲੈਂਦੇ ਆ ਤਾਂ ਆਪਾਂ 14 ਇੰਚ ਹੋ ਜਾਊਗਾ। ਸੋ ਇਹ ਚੀਜ਼ ਦਾ ਧਿਆਨ ਰੱਖਿਓ, ਜਦੋਂ ਆਸਨ ਦਾ ਨਿਸ਼ਾਨ ਲਗਾਉਂਗੇ ਤੇ ਫੋਲਡਰ ਛੱਡ ਕੇ ਐਕਸਟਰਾ ਫਿਰ ਆਸਨ ਜਿੰਨਾ ਹੈਗਾ ਆਪਣਾ ਤਿਆਰ, ਓਨੇ ਤੇ ਨਿਸ਼ਾਨ ਲਗਾਉਣਾ। ਸੋ ਮੈਂਨੇ 12-12 ਇੰਚ ਤੇ ਨਿਸ਼ਾਨ ਲਗਾ ਕੇ ਜੀ ਇਸ ਤਰ੍ਹਾਂ ਹਨਾ ਸਿੱਧਾ ਨਿਸ਼ਾਨ ਲਗਾ ਲਿਆ। ਤੇ ਇਹਨੂੰ ਆਪਾਂ ਇਹਦੇ ਵਿੱਚੋਂ ਦੇਖੋ, ਮੂਹਰਲੇ ਪਿਛਲੇ ਪੱਲੇ ਵੱਡੇ ਛੋਟੇ ਨਹੀਂ ਕਰਨੇ, ਪਰ ਆਪਾਂ ਜਿਹੜੀ ਝੋਲੀ ਹੈ, ਝੋਲੀ ਆਪਣੀ ਵੱਡੀ ਛੋਟੀ ਹੋਊਗੀ, ਉਹ ਕਿਵੇਂ ਹੋਊਗੀ ਜੋ ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਲਈ ਕੀ ਹੈ, ਪਹਿਲਾਂ ਆਪਾਂ 2 ਇੰਚ ਘਟਾ ਕੇ ਜੀ ਆਪਾਂ ਝੋਲੀ ਦੀ ਸ਼ੇਪ ਦੇਣ ਲਈ, ਹਨਾ, ਤਾਂ ਉੱਪਰ ਵੀ ਤੇ ਇੱਕ ਨੀਚੇ ਵੀ, ਦੋਨੇ ਪਾਸੇ ਆਪਾਂ ਨਿਸ਼ਾਨ ਲਗਾ ਕੇ ਇਹਨਾਂ ਨੂੰ ਆਪਸ ਦੇ ਵਿੱਚ ਸਟ੍ਰੇਟ ਮਿਲਾ ਲਾਂਗੇ। ਮਿਲਾ ਕੇ ਜੀ ਹੁਣ ਆਪਾਂ ਇੱਥੇ ਦੇਵਾਂਗੇ ਆਸਨ ਦੀ ਸ਼ੇਪ। ਇਹਦੇ ਲਈ ਤੁਸੀਂ ਸਕੇਲ ਫੱਟੀ ਵੀ ਆਉਂਦੀ ਹੈ ਤੁਸੀਂ, ਹਨਾ, ਸ਼ੇਪ ਵਾਲੀ, ਤੇ ਇਹਦੇ ਨਾਲ ਵੀ ਤੁਸੀਂ ਦੇ ਸਕਦੇ ਹੋ, ਤੇ ਨਹੀਂ ਤੁਸੀਂ ਆਪਣੀ ਵੈਸੇ ਵੀ ਆਪਣਾ ਸ਼ੇਪ ਹੈ ਜਿਹੜੀ ਦੇ ਸਕਦੇ ਹੋ। ਦੇਖੋ, ਹੁਣ ਮੈਂਨੇ ਦੇਤੀ ਜੀ ਸ਼ੇਪ। ਇਹ ਸਾਰੀ ਜੀ ਚਾਰੇ ਪੱਲਿਆਂ ਦੀ ਇਕੱਠੀ ਕਟਿੰਗ ਆਊਗੀ ਇਹਨਾਂ ਦੀ। 1 ਇੰਚ ਜੀ ਆਪਾਂ ਨੀਚੇ ਨੂੰ ਡਾਊਨ ਲਵਾਂਗੇ। ਜਿਹੜੇ ਆਪਣੇ ਮੂਹਰਲੇ ਪੱਲੇ ਨੇ, ਉਹਨਾਂ ਤੇ ਆਪਾਂ ਡਾਊਨ ਤੇ ਨਿਸ਼ਾਨ ਲਗਾਵਾਂਗੇ ਤੇ ਪਿਛਲੇ ਪੱਲਿਆਂ ਦੇ ਆਪਾਂ 1 ਇੰਚ ਉੱਪਰ ਨੂੰ ਲਵਾਂਗੇ। ਇਹਦੇ ਨਾਲ ਕੀ ਆਪਣੀ ਝੋਲੀ ਵੀ ਜਿਹੜੀ ਹੋ ਜੂਗੀ, ਵੱਡੀ ਹੋ ਜੂਗੀ ਜੀ ਪਿਛਲੀ। ਕਿਉਂਕਿ ਮੈਂ ਦੇਖੋ ਤੁਹਾਨੂੰ ਹੁਣ ਮੈਂ ਮਿਲਾ ਕੇ ਦਿਖਾਉਂਦੀ ਹਾਂ, ਤਿਰਛਾ ਮਿਲੂਗਾ ਜੀ। ਪਹਿਲਾਂ ਮੂਹਰਲੇ ਪੱਲੇ ਤਿਰਛੇ ਮਿਲਣਗੇ ਤੇ ਫਿਰ ਇਸੇ ਤਰ੍ਹਾਂ ਜੀ ਪਿੱਛੇ ਵਾਲੇ ਪੱਲੇ ਤੇ। ਆਪਾਂ ਇੱਧਰਲੀ ਸਾਈਡ ਤੋਂ ਨਹੀਂ ਕਟਿੰਗ ਕਰਨੀ, ਇਹ ਸਿਰਫ ਆਸਣ ਵਾਲੇ ਪਾਸੇ ਆਪਾਂ ਵਧਾ ਘਟਾ ਕਰਨਾ ਗਾ, ਇਹ ਚੀਜ਼ ਦਾ ਧਿਆਨ ਰੱਖਿਓ। ਤੇ ਦੇਖੋ, ਫਿਰ ਹੁਣ ਆਪਾਂ ਲੈਣੀ ਹੈ ਜੀ ਮੂਹਰੀ। ਮੂਹਰੀ ਆਪਾਂ ਟੋਟਲ ਦੇਖੋ ਇੱਥੋਂ ਜਿੱਥੋਂ ਆਪਾਂ ਆਸਣ ਕੋਲੋਂ ਆਪਾਂ ਨਿਸ਼ਾਨ ਲਗਾਉਂਦੇ ਹਾਂ, ਜਿੰਨਾ ਹੁੰਦਾ ਆਪਣਾ, ਹਨਾ, ਆਪਾਂ ਪੱਟ ਵੀ ਕਹਿ ਦਿੰਦੇ ਹਾਂ ਜਾਂ ਆਸਣ ਵਾਲੀ ਸਿਲਾਈ ਵੀ ਕਹਿ ਦਿੰਦੇ ਹਾਂ, ਉਹਦਾ ਅੱਧ ਕਰਕੇ ਆਪਾਂ ਇੱਥੇ ਜੀ ਨਿਸ਼ਾਨ ਲਗਾ ਲਾਂਗੇ। ਲਗਾ ਕੇ ਜਿਵੇਂ ਮੂਹਰੀ ਇਹਦੀ ਮੈਂਨੇ ਰੱਖਣੀ ਹੈ ਜੀ 18 ਇੰਚ, 18 ਇੰਚ ਦਾ ਮੈਂ ਇੱਥੇ ਲਗਾਉਂਗੀ, 18.5 ਇੰਚ ਦੇ ਹਿਸਾਬ ਨਾਲ ਲਗਾਉਂਗੀ, ਅੱਧਾ ਇੰਚ ਸਿਲਾਈ ਦਾ, ਕਿਉਂਕਿ ਇਹ 'ਚ ਜ਼ਿਆਦਾ ਨਹੀਂ ਹੁੰਦਾ ਹੈਗਾ। ਸੋ ਇਸੇ ਤਰ੍ਹਾਂ ਜੀ ਫਿਰ ਮੈਨੇ ਲਗਾਇਆ ਜੀ 9.25 'ਤੇ ਰੱਖ ਕੇ ਅੱਧਾ ਉੱਧਰ ਅੱਧਾ ਉੱਧਰ, ਹੈ ਨਾ, ਅਤੇ ਇਹ ਨਿਸ਼ਾਨ ਮੈਨੇ ਲਗਾ ਲਿਆ ਜੀ। ਹੁਣ ਇਹਨਾਂ ਨੂੰ ਆਪਾਂ ਜਿਹੜੀ ਸਕੇਲ ਆ ਆਪਣੀ ਸ਼ੇਪ ਪੱਟੀ, ਪੈਂਟ ਪਲਾਜ਼ੋ ਵਾਲਾ ਵੀ ਕਹਿ ਦਿੰਦੇ ਆਗੇ ਸਕੇਲ, ਜਾਂ ਤੁਸੀਂ ਕਹਿ ਸਕਦੇ ਹੋ ਹੈ ਨਾ ਸ਼ੇਪ ਵਾਲੀ ਫੱਟੀ ਵੀ ਕਹਿ ਸਕਦੇ ਹੋ। ਇਹਦੇ ਨਾਲ ਆਪਾਂ ਇੱਧਰਲੀ ਸਾਈਡ ਆਸਣ ਵਾਲੀ ਸਾਈਡ ਰੱਖਾਂਗੇ ਇਸ ਲੋਟ, ਅਤੇ ਦੂਸਰੇ ਪਾਸੇ ਰੱਖਾਂਗੇ ਪਲਟਾ ਕੇ ਜੀ। ਇਹਨੂੰ ਪਲਟਾ ਕੇ ਇਹਨੂੰ ਨਿਸ਼ਾਨ ਨੂੰ ਨਿਸ਼ਾਨ ਦੇ ਨਾਲ ਆਪਾਂ ਜਿਹੜਾ ਮਿਲਾ ਦਾਂਗੇ ਜੀ। ਆਹ ਦੇਖੋ, ਮੈਂ ਤੁਹਾਨੂੰ ਦੁਬਾਰਾ ਵੀ ਦਿਖਾ ਰਹੀ ਹਾਂ ਕਿਸ ਤਰ੍ਹਾਂ ਰੱਖਣੀ ਹੈ ਪੱਟੀ। ਸੋ ਇਸ ਤਰ੍ਹਾਂ ਰੱਖ ਕੇ ਜੀ ਆਪਾਂ ਇਹ ਆਪਸ 'ਚ ਨਿਸ਼ਾਨ ਹੈ ਜਿਹੜੇ ਮਿਲਾ ਦਾਂਗੇ ਜੀ। ਇਹ ਆਪਣੀ ਜਿਹੜੀ ਹੈਗੀ ਜੀ ਪਲਾਜ਼ੋ ਦੀ, ਖੁੱਲੀ ਮੂਰੀ ਦੇ ਪਲਾਜ਼ੋ ਦੀ ਹੈ ਜਿਹੜੀ ਆਪਣੀ ਨਿਸ਼ਾਨੀਆਂ ਲੱਗ ਚੁੱਕੇ। ਹੁਣ ਆਪਾਂ ਕਰਾਂਗੇ ਕਟਿੰਗ। ਕਟਿੰਗ ਲਈ ਕੀ ਹੈ ਜੀ, ਪਹਿਲਾਂ ਆਪਾਂ ਮੈਂ ਜਿਹੜੇ ਪਿਛਲੇ ਪੱਲੇ ਹੈ ਜੀ, ਹੈ ਨਾ, ਜਿਹੜੀ ਸ਼ੇਪ ਦਿੱਤੀ ਹੈ ਤਿਰਛੀ, ਉਹਦੀ ਕਟਿੰਗ ਕਰੂੰਗੀ। ਫਿਰ ਆਪਾਂ ਕੱਟਾਂਗੇ ਆਸਣ। ਬਸ ਇਸ ਨੂੰ ਕਟਿੰਗ ਕਰਨ ਲੱਗੇ ਧਿਆਨ ਰੱਖਿਓ ਜੀ, ਗਲਤ ਨਾ ਕੱਟ ਲਿਓ। ਇਹਦਾ ਧਿਆਨ ਰੱਖਣਾ ਕਿ ਜਿਹੜੀ ਸ਼ੇਪ ਆਪਾਂ ਜਿਸ ਲੋਟ ਦਿੱਤੀ ਆ ਉਸੇ ਲੋਟ ਹੀ ਕੱਟਣੀ ਆ। ਦੇਖੋ, ਹੁਣ ਮੇਰੇ ਆਸਣ ਕੱਟ ਰਹੀ ਹਾਂ ਜੀ। ਹੁਣ ਇਹ ਆਪਾਂ ਸਾਰੇ ਚਾਰੇ ਦੇ ਚਾਰੇ ਪੱਲੇ ਇਕੱਠੇ ਕੱਟ ਦਾਂਗੇ। ਜਿਵੇਂ ਜਿਹੜਾ ਆਪਣਾ ਪੈਂਟ ਪਲਾਜ਼ੋ ਹੁੰਦਾ ਜੀ, ਉਹਦੇ ਵਿੱਚ ਤਾਂ ਕੀ ਹੈ ਕਿ ਹੈ ਨਾ ਵੱਡੇ ਪੱਲਿਆਂ ਦੇ ਅਲੱਗ ਕਟਿੰਗ ਹੁੰਦੀ ਹੈ ਅਤੇ ਛੋਟਿਆਂ ਦੀ ਅਲੱਗ ਕਟਿੰਗ ਹੁੰਦੀ ਹੈ। ਬਟ ਇਹਦੇ ਵਿੱਚ ਕੀ, ਇਹਦੇ ਵਿੱਚ ਇੱਕ ਵਾਰੀ 'ਚ ਹੀ ਸਾਰੀ ਕਟਿੰਗ ਹੋਊਗੀ। ਹੁਣ ਮੈਂ ਕੱਟਣ ਲੱਗੀ ਹਾਂ ਜੀ, ਇਹ ਸਾਈਡ ਵਾਲੀ ਸੀਨ ਥੋੜ੍ਹੀ ਜਿਹੀ ਬਾਅਦ 'ਚੋਂ ਕਰਦੇ ਹਾਂ। ਉਹਨੇ ਮੈਂ ਤਿਰਛੀ ਜਿਹੜੀ ਆਪਣੇ ਇੱਕ ਇੰਚ ਨੀਚੇ ਡਾਊਨ ਰੱਖੀ ਹੋਈ ਹੈ, ਮੈਂ ਉਹਦੀ ਕਟਿੰਗ ਕਰ ਰਹੀ ਹਾਂਗੀ। ਅਤੇ ਜੇ ਤੁਸੀਂ ਉਹਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਦੇਖੋ ਜੀ, ਹੈ ਨਾ, ਹੁਣ ਇਹ ਕਟਿੰਗ ਹੋ ਚੁੱਕੀ ਹੈ। ਹੁਣ ਮੈਂ ਨੀਚੋਂ ਵੀ ਦੇਖੋ, ਧਿਆਨ ਨਾਲ ਦੇਖਿਓ, ਜਿਹੜੀ ਆਪਾਂ ਨੀਚੇ ਵਾਲਾ ਨਿਸ਼ਾਨ ਲਗਾਇਆ ਜੀ ਉਹ 'ਤੇ ਕਟਿੰਗ ਕਰਨੀ ਆ, ਨਾ ਕਿ ਉੱਪਰ ਵਾਲੇ 'ਤੇ। ਜੇ ਉੱਪਰ ਵਾਲੇ 'ਤੇ ਕਰਾਂਗੇ ਤਾਂ ਆਪਣੀ ਲੈਂਥ ਹੈ ਜਿਹੜੀ ਉਹ ਘੱਟ ਜੂਗੀ। ਉੱਪਰ ਵਾਲੇ 'ਤੇ ਕਟਿੰਗ ਕਰਕੇ ਨੀਚੇ ਵਾਲੇ 'ਤੇ, ਸੌਰੀ, ਨੀਚੇ ਵਾਲੇ 'ਤੇ ਕਟਿੰਗ ਕਰ ਲਈ ਹੈ ਜੀ। ਹੁਣ ਆਪਾਂ ਇਹ ਜਿਹੜਾ ਸਾਈਡ ਤੋਂ ਥੋੜ੍ਹਾ ਜਿਹਾ ਰਹਿ ਗਿਆ ਸੀ, ਇਹਦੀ ਕਟਿੰਗ ਕਰਨ ਲੱਗੇ ਹਾਂ। ਅਤੇ ਇੱਕ ਜਿਹੜੀ ਇੱਧਰਲੀ ਸਾਈਡ ਵੀ ਲੱਗੇ ਹੋਏ ਆ, ਹੈ ਨਾ ਜੀ, ਇੱਧਰੋਂ ਵੀ ਆਪਾਂ ਇਹ ਚਾਰੇ ਦੇ ਚਾਰੇ ਪੱਲਿਆਂ ਦੀ ਜਿਹੜੀ ਕਟਿੰਗ ਹੈ ਕਰ ਲਾਂਗੇ ਜੀ। ਅੱਗੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਚਾਰ ਪੱਲੇ ਖੋਲ੍ਹ ਕੇ ਵੀ ਦਿਖਾਉਂਗੀ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਦੀ ਕਿੱਦਾਂ ਦੀ ਲੱਗੀ ਅਤੇ ਕਿਵੇਂ ਤੁਹਾਨੂੰ ਲੱਗਿਆ, ਹੈ ਨਾ। ਜੇ ਤੁਸੀਂ ਮੇਰੀ ਵੀਡੀਓ ਦੇਖ ਕੇ ਆਪਣੀ palazo Di cutting ਕੀਤੀ ਤਾਂ ਕਿੱਦਾਂ, ਵੇਖੋ ਤੁਹਾਨੂੰ ਦਿਖਾ ਰਹੀ ਹਾਂ। ਇਹ ਫਰੰਟ ਪੱਲਿਆਂ ਦੇ ਦੋਨੋਂ ਪੀਸ ਹੋ ਗਏ ਜੀ, ਇਹ ਹੋ ਗਏ ਬੈਕ ਜਿਹੜੇ ਆਪਾਂ ਥੋੜ੍ਹੇ ਜਿਹੇ ਵਧਾ ਕੇ ਰੱਖੇ ਹੋਏ ਸੀ 2 ਇੰਚ ਉੱਪਰ ਨੂੰ। ਸੋ ਇਸ ਤਰ੍ਹਾਂ ਜੀ ਆਪਣੇ ਇਹ ਖੁੱਲੀ ਮੋਹਰੀ ਦੇ ਪੈਂਟ palazo Di cutting ਹੋ ਚੁੱਕੀ ਆ। ਸੋ ਇਸੇ ਤਰ੍ਹਾਂ ਜੀ ਮੈਨੇ ਸੇਮ ਇੱਕ ਉਹ ਪਲਾਜ਼ੋ ਦੀ ਹੋਰ ਕਟਿੰਗ ਕੀਤੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਕਟਿੰਗ ਕਰਕੇ ਰੱਖੀ ਹੋਈ ਆ। ਆ ਦੇਖੋ ਜੀ, ਇਹ ਵੀ ਆਪਣੇ ਸੇਮ ਪਲਾਜ਼ੋ ਨੇ। ਇਹ ਹੈਗੇ ਆ ਪੈਂਟ ਪਲਾਜ਼ੋ, ਜਿਹਨੂੰ ਆਪਾਂ ਭੀੜੀ ਮੂਰੀ ਦਾ ਪਲਾਜ਼ੋ ਕਹਿੰਦੇ ਆ, ਤੇ ਵਿੱਚ ਮੇਰੇ ਕੋਲੇ ਸੂਟ ਸਲਵਾਰਾਂ ਵੀ ਨਹੀਂ ਕੱਟੀਆਂ ਹੋਈਆਂ ਨੇ। ਤੇ ਮੇਰੀ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।